ਪਾਤਾ ਨੈੱਟ ਤੇ, ਨੈੱਟ ਤੇ।
ਹੈਂ? ਨੈੱਟ ਤੇ, ਹਾਂ।
ਤੇ ਸਾਰਾ ਪਿੰਡ ਮੈਨੂੰ ਆਂਹਦਾ ਪ੍ਰਵੀਨ ਵਾ।
ਤੇ ਪ੍ਰਵੀਨ ਹੀ ਆ, ਕੀ ਹੋ ਗਿਆ ਏ? ਤੇ ਫੇਰ?
ਲੋਕ ਵੀ ਮੈਨੂੰ ਆਂਹਦੇ, ਇਹ ਕੀ ਕੀਤਾ ਈ ਓ?
ਤੇ ਕਿਉਂ? ਕਹਿੰਦੇ ਬੇਬੇ ਨੇ ਇੰਨਾ ਸੋਹਣਾ ਗੀਤ ਗਾਇਆ।
ਕੌਣ ਆਂਹਦਾ?
ਸਾਰੀ ਦੁਨੀਆ ਆਖਣ ਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ। ਸੱਚੀ। ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ।
ਨੱਚਣ ਡਈਆਂ, ਉਸ ਤਰ੍ਹਾਂ ਦਿਸਣ ਡਈਆਂ ਉਸ ਤਰ੍ਹਾਂ ਫੁੜਕਣ। ਉਹ ਆਈ ਓ।
ਰੱਖਣਾ ਹੈ।
ਸਾਹਿਬ, ਬੜੇ ਲੋਕੀ ਨਾ ਆਂਹਦੇ ਵੀ ਆਹ ਤੂੰ ਕਿੱਥੇ ਦੇ ਡਈ ਸਾਂ।
ਹਾਏ ਹਾਏ।
ਕਰਨਾ।
ਤੇ ਮੈਂ ਏਦਾਂ ਹੀ ਫੇਮਸ ਹੋਈ ਹਾਂ, ਪਤਾ ਇਹ ਗੱਲ ਦਾ? ਮੈਂ ਏਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ, ਗਾਣਾ ਸੀ ਸੁੱਚਾ ਸੂਰਮਾ।
ਅੱਛਾ।
ਤੇ ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ, ਉਦੋਂ ਸੁਨੰਦਾ ਸੁਨੰਦਾ ਹੋ ਗਈ ਸੀ।
ਹਾਂ।
ਤੇ ਨਿੱਕੀ ਜਿਹੀ ਸੂਈ ਤੇ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ।
ਪਹਿਲਾ ਕੰਮ ਵੈਲੀਆਂ ਨੇ ਵੈਲ ਕਰਨੇ।
ਆਹਾ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆਏ ਹੋਏ, ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇ ਗਈ। ਟਣਾ ਟਣਾ ਟਣਾ, ਚਰਖਾ ਤਰਿੰਜਣਾਂ ਚ ਡਾਹੁਣੋਂ ਹਟ ਗਈ। ਛਿੱਤਰ ਮੈਨੂੰ ਵੀ ਪੈ ਜਾਣੇ।
ਇਹਨਾਂ ਨੂੰ।
ਨਹੀਂ, ਨਹੀਂ, ਕੋਈ ਨਹੀਂ। ਬੋਲੋ। ਹਾਂ, ਏਦਾਂ thank you.